ਇਨਕਲਾਬ! ਜਿੱਤੂਗਾ ਬਈ ਜਿੱਤੂਗਾ! ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ! ਜਿੱਤੂਗਾ। ਆਪਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ, ਜੋ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਅਰਾ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਕਰਕੇ ਪ੍ਰੋਫੈਸਰ ਓਂਕਾਰ ਜੀ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵਰਗੇ ਇੱਕ ਗਰੀਬ ਘਰ ਦੇ ਬੰਦਿਆਂ ਨੂੰ ਇੰਨਾ ਮਾਣ ਬਖਸ਼ਿਆ ਹੈ ਤੇ ਇੰਨਾ ਸਾਡਾ ਸਹਿਯੋਗ ਦਿੰਦੇ ਨੇ, ਕਿਉਂਕਿ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਦਾ, ਸਾਰੇ ਮਤਲਬ ਵਲੰਟੀਅਰਾਂ ਦਾ ਤੇ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਆਪਾਂ ਹੁਣ ਮੌਕਾ ਆ ਗਿਆ ਵੀ ਉਹ ਦਿਨ ਥੋੜ੍ਹੇ ਰਹਿੰਦੇ ਐ, ਆਪਾਂ ਸਾਰਿਆਂ ਨੇ ਡਟ ਕੇ ਵੱਧ ਤੋਂ ਵੱਧ ਆਪਦੇ ਘਰਾਂ ਦੇ ਕੰਮਾਂ ਨੂੰ ਸੰਕੋਚਦੇ ਹੋਏ ਆਪਾਂ ਹੁਣ ਘਰ ਘਰ ਜਾ ਕੇ ਵੋਟਾਂ ਨੂੰ ਹਰ ਇੱਕ ਨੂੰ ਬੇਨਤੀ ਕਰਨੀ ਹੈ ਤੇ ਆਪਾਂ ਚੰਗੀ ਰੀੜ ਦੇ ਨਾਲ ਜਿਵੇਂ ਮਾਨ ਸਾਹਿਬ ਨੂੰ ਜਿਤਾਇਆ ਸੀ, ਉਸੇ ਤਰ੍ਹਾਂ ਆਪਾਂ ਨੇ ਜਿਤਾਉਣਾ ਹੈ। ਆਪਣੀ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਕਰਨੀ ਹੈ। ਬੋਲੇ ਸੋ ਨਿਹਾਲ।
ਸੀਐਮ ਭਗਵੰਤ ਮਾਨ ਜਿੰਦਾਬਾਦ। ਮੀਤ ਹੇਅਰ ਜਿੰਦਾਬਾਦ। ਸਰਦਾਰ ਮੀਤ ਹੇਅਰ ਜਿੰਦਾਬਾਦ। ਸਤਿਕਾਰਯੋਗ ਵਲੰਟੀਅਰ ਸਾਥੀਓ, ਸਮਾਂ ਆ ਗਿਆ, ਆਪਾਂ ਨੇ ਉਰੇ ਦਫ਼ਤਰ ਖੋਲ੍ਹ ਲਿਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਧੰਨਵਾਦ ਕਰਦੇ ਹਾਂ ਪ੍ਰੋਫੈਸਰ ਸਾਹਿਬ ਜੀ ਦਾ, ਬਰਾੜ ਸਾਹਿਬ ਜੀ ਦਾ, ਸਾਰੇ ਇੰਚਾਰਜ ਦਾ, ਸਾਰੇ ਜਿੰਨੇ ਵੀ ਆਪਾਂ ਇੱਥੇ ਆਏ ਆ, ਸਾਰਿਆਂ ਦਾ ਇੱਥੇ। ਹੁਣ ਆਪਾਂ ਨੇ ਸਾਰਿਆਂ ਨੇ ਇੱਥੇ ਵੱਧ ਤੋਂ ਵੱਧ ਆਉਣਾ ਹੈਗਾ ਔਰ ਜੋ ਵੀ ਚੀਜ਼ ਦੀ ਲੋੜ ਹੈਗੀ ਹੈ, ਉਹ ਇੱਥੋਂ ਲੈ ਕੇ ਜਾ ਕੇ ਆਪਾਂ ਨੇ ਵੱਧ ਤੋਂ ਵੱਧ ਪ੍ਰਚਾਰ ਕਰਨਾ ਹੈ।
ਦਫ਼ਤਰ ਹੈ ਬਾਜ਼ਾਰ 'ਚ ਖੁੱਲ੍ਹਿਆ ਹੈ, ਜਿਹਦਾ ਉਦਘਾਟਨ ਸਾਡੇ ਧੂਰੀ ਦੇ ਸਭ ਤੋਂ ਪੁਰਾਣੇ ਵਰਕਰ ਬਾਪੂ ਮੁਖਤਿਆਰ ਸਿੰਘ ਜੀ ਮੱਲੂ ਮਾਜਰਾ ਉਹਨਾਂ ਨੇ ਰਿਬਨ ਕੱਟ ਕੇ ਕੀਤਾ ਹੈ। ਉਹਨਾਂ ਦੇ ਨਾਲ ਧੂਰੀ ਦੀ ਸਾਰੀ ਟੀਮ ਹਾਜ਼ਰ ਸੀ ਔਰ ਪ੍ਰਮਾਤਮਾ ਕਰੇ ਜਿੰਨੇ ਦਿਨ ਸਾਡੇ ਕੋਲ ਇੰਨੀ ਮਿਹਨਤ ਕਰ ਰਹੇ ਆ ਸਾਰੇ, ਜਿੰਨੇ ਦਿਨ ਬਚੇ ਨੇ ਓਨੇ ਦਿਨ ਰਾਤ ਇੱਕ ਕਰਕੇ ਜਿਹੜੀ ਸੰਗਰੂਰ ਸੀਟ, ਕਿਉਂਕਿ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਦਾ ਹਲਕਾ ਹੈ, ਇੱਥੇ ਪੂਰੀ ਵਾਹ ਲਾਵਾਂਗੇ ਔਰ ਪੰਜਾਬ 'ਚ ਜਿੱਥੇ ਵੀ ਹੈ 13-0 ਦਾ ਫੈਸਲਾ ਆਊਗਾ। ਸੋ ਤਕੜੇ ਰਹੋ। ਸੋ ਬਾਪੂ ਮੁਖਤਿਆਰ ਸਿੰਘ ਜੀ ਨੇ ਜਿਵੇਂ ਤੁਹਾਨੂੰ ਦੱਸਿਆ, ਇਹ ਇਸ ਪਾਰਟੀ ਦੀ ਖੂਬਸੂਰਤੀ ਇਹ ਹੈ, ਹਾਲਾਂਕਿ ਮੁੱਖ ਮੰਤਰੀ ਸਾਹਿਬ ਦੇ OSD ਨੇ ਪ੍ਰੋਫੈਸਰ ਓਂਕਾਰ ਸਿੰਘ, ਉਹਨਾਂ ਨੇ ਕਿਹਾ ਕਿ ਜਿਹੜੇ ਸਭ ਤੋਂ ਪੁਰਾਣੇ ਵਰਕਰ ਨੇ ਉਹਨਾਂ ਵੱਲੋਂ ਜਿਹੜਾ ਹੈਗਾ ਦਫ਼ਤਰ ਦਾ ਉਦਘਾਟਨ ਕੀਤਾ ਜਾਊ। ਸੋ ਸਾਰੀ ਸੰਗਤ ਜਿੰਨੀ ਵੀ ਇੱਥੇ ਆਈ ਹੈ, ਸਾਰਿਆਂ ਦਾ ਪਾਰਟੀ ਵੱਲੋਂ, ਭਗਵੰਤ ਸਿੰਘ ਮਾਨ ਹੋਣਾਂ ਵੱਲੋਂ ਔਰ ਸਾਰੇ ਵਲੰਟੀਅਰਾਂ ਵੱਲੋਂ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਮੀਡੀਆ ਦਾ ਸਪੈਸ਼ਲ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਪੋਜ਼ਿਟਿਵ ਔਰ ਟਾਈਮ ਕੱਢ ਕੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਸਾਰੇ ਵਰਕਰਾਂ ਵਾਂਗੂ ਕੰਮ ਕਰਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੇ OSD Onkar ਜੀ ਤੇ ਸਾਰੀ ਟੀਮ, ਅੱਜ ਬਹੁਤ ਹੀ ਵਧੀਆ ਦਿਨ ਚੜ੍ਹਿਆ ਹੈ। ਰੰਗੀ ਰਾਮ ਜੀ ਦਾ ਦਫ਼ਤਰ ਬਹੁਤ ਲੱਕੀ ਹੈ ਵੈਸੇ ਵੀ, ਅੱਗੇ ਵੀ ਜਿੱਥੇ ਜਿੰਨੇ ਦਫ਼ਤਰ ਬਣੇ ਨੇ ਹਮੇਸ਼ਾ ਇੱਥੋਂ ਸਾਰੇ ਜਿੱਤ ਕੇ ਗਏ ਨੇ। ਔਰ ਅੱਜ ਅਸੀਂ ਜਿੱਤਾਂਗੇ, ਇਹ ਨਹੀਂ ਗੱਲ ਵੀ ਜਿੱਤਾਂਗੇ ਨਹੀਂ, ਆਪਾਂ ਨੂੰ ਜਿੱਤ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ 2 11 ਦੀ ਬਜਾਏ 3 3 ਜਾਣੀ ਚਾਹੀਦੀ ਹੈ। ਇਹ ਤਾਂ ਹੋ ਸਕਦੀ ਹੈ ਆਪਾਂ ਦਿਲੋਂ ਆਪਾਂ ਬੂਥ ਤੱਕ ਜਾਈਏ। ਮੈਂ ਅਮਰਤ ਜੀ ਨੂੰ, ਉਹਨਾਂ ਦੀ ਡਿਊਟੀ ਹੈ ਸਰ, ਖਾਸ ਕਰਕੇ ਬੂਥ ਵਾਈਜ਼ ਜਦ ਆਪਾਂ ਉਹਨਾਂ ਨੂੰ ਪਹਿਲੇ ਤਕੜੇ ਕਰੀਏ, ਬੂਥਾਂ ਦੇ ਪਹਿਲਾਂ ਪਹਿਲਾਂ ਵਾਸਤੇ ਦਈਏ, ਬੂਥਾਂ ਦਾ ਇੰਤਜ਼ਾਮ ਕਰੀਏ, ਜਿੰਨੇ ਬੰਦੇ ਅੰਦਰ ਬੈਠਣਗੇ ਉਹ 2 ਘੰਟੇ ਪਹਿਲਾਂ ਘੱਟੋ ਘੱਟ ਉਸ ਬੂਥ ਤੇ ਜਾਣ ਔਰ ਉਹਨਾਂ ਮਸ਼ੀਨਾਂ ਨੂੰ ਚੰਗੀ ਤਰ੍ਹਾਂ ਸਾਰੇ ਚੈੱਕ ਕਰਨ ਔਰ ਅੰਦਰੋਂ ਜਿੰਨੀ ਬਾਹਰੋਂ ਵੋਟ ਖਿੱਚ ਕੇ ਲਿਆਣੀ ਆ। ਇਹ ਡਿਊਟੀ ਅੱਜ ਤੋਂ ਹੀ ਅਸੀਂ ਲਾ ਲਈ ਆਪਣੀਆਂ। ਆਪਣੇ ਆਪਣਾ ਬੂਥ ਸਾਂਭੀਏ। ਜੇ ਆਪਾਂ ਦੂਰ ਜਾਵਾਂਗੇ, ਆਪਣਾ ਬੂਥ ਖਾਲੀ ਛੱਡਾਂਗੇ ਤਾਂ ਉੱਥੇ ਮਾਰ ਖਾਵਾਂਗੇ। ਹਰੇਕ ਪਿੰਡ ਹੋਵੇ ਚਾਹੇ ਸ਼ਹਿਰ ਹੋਵੇ, ਇੱਥੇ 21 ਵਾਰਡ ਨੇ, ਉਹਨਾਂ ਦੇ ਬੂਥ ਕਿੰਨੇ ਨੇ, ਉਹਨਾਂ ਬੂਥਾਂ ਨੂੰ ਜਾ ਕੇ ਆਪਾਂ ਸਹੀ ਤਰੀਕੇ ਨਾਲ ਚਲਾਈਏ ਤਾਂ ਆਪਾਂ ਇਹ ਲੀਡ ਲੈ ਸਕਦੇ ਆ, ਤਾਂ ਆਪਾਂ ਇਹ ਜਿੱਤ ਜਿੱਤ ਸਕਦੇ ਆ। ਜਿੱਤਾਂਗੇ ਸਹੀ, ਪਰ ਜਿੱਤਾਂਗੇ ਉਦੋਂ ਜੇ ਹੋਰ ਆਪਾਂ ਥੋੜ੍ਹੀ ਜਿਹੀ ਇੱਥੇ ਮਿਹਨਤ ਕਰਨ ਦੀ ਜ਼ਰੂਰਤ ਹੈ। ਆਹ ਸਾਡੇ ਬਰਾਬਰ ਹੋਰ ਵੀ ਦਫ਼ਤਰ ਖੁੱਲ੍ਹੇ ਨੇ, ਸਾਰੇ ਖਾਲੀ ਪਏ ਨੇ। ਸਾਡਾ ਦਫ਼ਤਰ ਦੇਖੋ ਕਿਵੇਂ ਭਰਿਆ ਹੋਇਆ ਅੱਜ। ਮੈਂ ਇਹਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ। ਇੱਥੇ ਪੂਰਾ ਇੰਤਜ਼ਾਮ ਹੈ, ਚਾਹ ਪਕੌੜਾ ਸਾਰਾ ਆਪਾਂ ਪੀ ਕੇ ਜਾਣਾ। ਧੰਨਵਾਦ।
ਜੀ ਕੀ ਫਤਿਹ। ਬੜਾ ਖੁਸ਼ੀ ਦਾ ਦਿਨ ਆ ਕਿ ਅੱਜ ਆਪਾਂ ਪਾਰਲੀਮੈਂਟ ਦੀ ਜਿਹੜੀ ਸੀਟ ਬਾਈ ਮੀਤ ਹੇਅਰ ਇੱਥੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਧੂਰੀ ਦਾ ਕਰਿਆ। ਪ੍ਰੋਫੈਸਰ ਓਂਕਾਰ ਸਿੰਘ ਜੀ ਜੋ ਐਮਪੀ ਸਾਹਿਬ ਨੇ ਸੀਐਮ ਸਾਹਿਬ ਦੇ, ਚੱਠਾ ਸਾਹਿਬ, ਸਾਡੇ ਅਸ਼ੋਕ ਜੀ, ਜਿੰਨੀ ਸਮੁੱਚੀ ਆਮ ਆਦਮੀ ਪਾਰਟੀ ਦੀ ਵਲੰਟੀਅਰ ਜਿੰਨੇ ਵੀ ਬੈਠੇ ਹੋ ਤੁਸੀਂ ਸਾਰੇ ਰੀੜ੍ਹ ਦੀ ਹੱਡੀ ਸਾਥੀਓ, ਜੱਸੀ ਸੇਖੋਂ ਜੀ, ਨਰੇਸ਼ ਜੀ, ਮਿੱਤਲ ਸਾਹਿਬ, ਜਿਹੜੇ ਹਮੇਸ਼ਾ ਦਿਨ ਰਾਤ ਲੱਗੇ ਹੋਏ ਨੇ, ਕਿਉਂਕਿ ਧੂਰੀ ਵਾਲਿਆਂ ਨੇ ਪਹਿਲਾਂ ਵੀ ਬਹੁਤ ਵੱਡਾ ਮਾਣ ਬਖਸ਼ਿਆ ਮਾਨ ਸਾਹਿਬ ਨੂੰ, ਦੋ ਵਾਰੀ ਮੈਂਬਰ ਪਾਰਲੀਮੈਂਟ ਜਿਤਾ ਕੇ ਭੇਜਿਆ ਔਰ ਤੀਸਰੀ ਵਾਰੀ ਆਪਾਂ ਉਹ ਐਮਐਲਏ ਚੁਣ ਕੇ ਭੇਜਿਆ। ਹੁਣ ਆਪਣੀ ਜ਼ਿੰਮੇਵਾਰੀ ਲੱਗੀ ਆ ਕਿ ਜਿਹੜੇ ਉਮੀਦਵਾਰ ਸਾਨੂੰ ਦਿੱਤੇ ਆ ਉਹਨਾਂ ਦੀ ਆਪਾਂ ਡਟ ਕੇ ਮਦਦ ਕਰੀਏ। ਮਦਦ ਕਰਕੇ ਜਿੰਨੀ ਲੀਡ ਆਪਾਂ ਮਾਨ ਸਾਹਿਬ ਨੂੰ 2,11,000 ਦੇ ਕਰੀਬ ਦਿੱਤੀ ਸੀ, 3 ਲੱਖ ਦੀ ਲੀਡ ਦੇ ਨਾਲ ਬਾਈ ਮੀਤ ਹੇਅਰ ਨੂੰ ਇੱਥੋਂ ਜਿਤਾ ਕੇ ਭੇਜਣਾ।
ਤਾਂ ਕਿ ਪਤਾ ਲੱਗੇ ਕਿ ਪੰਜਾਬ ਦੇ ਲੋਕਾਂ ਨੇ ਮਾਨ ਸਾਹਿਬ ਦੇ ਕੰਮਾਂ ਤੇ ਮੋਹਰ ਲਾਈ ਆ, ਤਾਂ ਕਿ ਪਤਾ ਲੱਗੇ ਕਿ ਪੰਜਾਬ ਦਾ ਜਿਹੜਾ ਕਿਸਾਨ ਆ, ਉਹਨਾਂ ਦੇ ਜਿਹੜੇ ਕੰਮ ਕਰੇ ਨੇ ਮਾਨ ਸਾਹਿਬ ਨੇ, ਉਹਨਾਂ ਤੇ ਮੋਹਰ ਲਾਈ ਆ। ਜਿਹੜੇ ਪੰਜਾਬ ਦੇ ਲੋਕਾਂ ਨਾਲ ਸੱਥਾਂ ਜਾ ਕੇ ਵਾਅਦੇ ਕਰੇ ਆ, ਬਿਜਲੀ ਫ੍ਰੀ ਦਾ ਵਾਅਦਾ ਸੀਗਾ, ਨੌਕਰੀਆਂ ਦਾ ਵਾਅਦਾ ਸੀਗਾ, ਪੰਜਾਬ ਦੇ ਲੋਕਾਂ ਨੇ ਉਹਨਾਂ ਕੰਮਾਂ ਤੇ ਮੋਹਰ ਲਾਈ ਆ। ਇਸ ਲਈ ਇਹ ਜ਼ਿੰਮੇਵਾਰੀ ਸਾਡੀ ਜ਼ਿਆਦਾ ਇਸ ਕਰਕੇ ਬਣ ਜਾਂਦੀ ਹੈ ਕਿਉਂਕਿ ਸਾਡਾ ਹਲਕਾ ਸੀਐਮ ਸਾਹਿਬ ਦਾ ਹਲਕਾ ਗਾ, ਤਾਂ ਕਿ ਅਸੀਂ ਇਕੱਲੇ ਇਹ ਨਾ ਸਮਝੀਏ ਵੀ ਇਹ ਮੁੱਖ ਮੰਤਰੀ ਸਾਹਿਬ ਨੇ ਇੱਥੇ ਆ ਕੇ ਪ੍ਰਚਾਰ ਕਰਨਾ ਜਾਂ ਬਾਈ ਮੀਤ ਹੇਅਰ ਨੇ ਪ੍ਰਚਾਰ ਕਰਨਾ, ਪਰ ਸਾਰਿਆਂ ਨੇ ਇਹ ਸਮਝੀਏ ਵੀ ਸਾਡੀ ਜ਼ਿੰਮੇਵਾਰੀ ਹੈ ਇਕੱਲੇ ਇਕੱਲੇ ਨੇ ਜਾ ਕੇ ਡੋਰ ਟੂ ਡੋਰ ਕਰੀਏ, ਗਲੀ ਗਲੀ ਜਾਈਏ, ਜਿੱਥੇ ਕਿਤੇ ਕੋਈ ਪਿੰਡ ਸਾਨੂੰ ਲੱਗਦਾ ਕੋਈ ਡਾਊਨ ਆ, ਉਹ ਪਿੰਡਾਂ ਦਾ ਧਿਆਨ ਦਈਏ, ਤਾਂ ਕਿ ਵੱਡੀ ਲੀਡ ਦੇ ਨਾਲ ਬਾਈ ਮੀਤ ਹੇਅਰ ਨੂੰ ਜਿੱਤਿਆ ਕੇ ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰੀਏ ਔਰ ਇਹ ਮੈਸੇਜ ਆਵੇ ਸਾਰੇ ਪੰਜਾਬ ਦੇ ਵਿੱਚ ਕਿ ਪੰਜਾਬ ਸਰਕਾਰ ਤੇ ਮਾਨ ਸਾਹਿਬ ਦੇ ਕੰਮ ਜਿਹੜੇ ਕਰੇ ਹੋਏ ਨੇ, ਉਹਨਾਂ ਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾਈ ਆ।
ਬਹੁਤ ਬਹੁਤ ਧੰਨਵਾਦ ਜੀ।